ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੈ ਦੇਨ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਇਹ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਲੜੀਵਾਰ ਚੱਲ ਰਹੀ ਵਿਚਾਰ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 5 ਨੰਬਰ ਤੇ ਜਪੁਜੀ ਸਾਹਿਬ ਦੀ 24ਵੀਂ ਪੌੜੀ ਦਾ ਮੂਲ ਪਾਠ ਸਰਵਣ ਕੀਤਾ ਹੈ। ਅੰਤ ਨ ਸਿਫਤੀ ਕਹਿਣ ਨ ਅੰਤ। ਅੰਤ ਦਾ ਅਰਥ ਹੈ ਅਖੀਰ, ਸੀਮਾ। ਕਿਉਂਕਿ ਪ੍ਰਮਾਤਮਾ ਬੇਅੰਤ ਹੈ, ਕਿਉਂਕਿ ਮਨੁੱਖ ਦੇ ਜਿਹੜੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਬਹੁਤ ਦੂਰ ਹੈ। ਗੁਰੂ ਸੰਗਤ ਜੀ, ਸਾਡੇ ਜਿਹੜੇ ਗਿਆਨ ਇੰਦਰੀ ਆ, ਉਹ ਸੀਮਤ ਹਨ। ਜੇ ਪ੍ਰਮਾਤਮਾ ਨੇ ਸਾਨੂੰ ਅੱਖਾਂ ਦਿੱਤੀਆਂ ਹਨ, ਉਹਦੀ ਇੱਕ ਸੀਮਾ ਹੈ। ਉਸ ਤੋਂ ਵੱਧ ਫਿਰ ਅਸੀਂ ਦੂਰਬੀਨ ਨਾਲ ਦੇਖ ਸਕਦੇ ਹਾਂ, ਪਰ ਫਿਰ ਵੀ ਪੂਰੇ ਤਰ੍ਹਾਂ ਨਹੀਂ ਦੇਖ ਸਕਦੇ, ਦੂਰੀ ਤੱਕ ਨਹੀਂ ਦੇਖ ਸਕਦੇ। ਸਾਡੇ ਬੋਲਣ ਦੀ ਸੀਮਾ ਹੈ, ਕਿੰਨਾ ਕੁ ਬੰਦਾ ਬੋਲੇਗਾ, ਥੱਕ ਜਾਏ। ਸਾਡੇ ਕੰਨਾਂ ਦੀ ਸੀਮਾ ਹੈ, ਸੀਮਤ ਹਨ, ਕਿੰਨੀ ਕੁ ਦੇਰ ਆਪਾਂ ਸੁਣ ਸਕਦੇ।
ਕਈ ਬੰਦੇ ਇੰਨੀ ਦਿਹਾੜੀ ਵਿੱਚ ਇੰਨੇ ਫੋਨ ਸੁਣਦੇ ਆ, ਉਹਨਾਂ ਨੂੰ ਸੋਧਰ ਦੀ ਬਾਣੀ ਸੁਣਨ ਵਾਸਤੇ ਕੰਨ ਦੁਖ ਜਾਂਦੇ, ਥੱਕ ਜਾਂਦੇ। ਦਿਮਾਗ ਵੀ ਸੀਮਤ ਹੈ, ਕਿੰਨਾ ਕੁ ਸੋਚੇ, ਕਿੰਨਾ ਉਹ ਜਿੰਨਾ ਕੁ ਉਹਦੀ ਦੂਰ ਅੰਦੇਸੀ ਹੈ ਜਾਂ ਜਿੰਨੀ ਕੁ ਲਿਮਟ ਆ, ਓਨਾ ਕੁ ਦਿਮਾਗ ਸੋਚਦਾ ਹੈ। ਸਾਡੇ ਗਿਆਨ ਇੰਦਰ ਸੀਮਤ ਹਨ। ਪਰ ਜਿਹਨੂੰ ਅਸੀਂ ਬੇਅੰਤ ਕਹਿੰਦੇ ਆ ਨਾ, ਅਕਾਲ ਪੁਰਖ ਪਰਮੇਸ਼ਰ ਨੂੰ, ਹੁਣ ਕਿਸੇ ਬੰਦੇ ਦੀ ਸਿਫਤ ਕਰੋਗੇ, ਇੱਕ ਦਿਨ ਕਰ ਲੋਗੇ, ਹਫਤਾ ਕਰ ਲੋਗੇ, 15 ਦਿਨ, ਮਹੀਨਾ ਕਰ ਲਓ, ਸਿਫਤਾਂ ਖਤਮ ਹੋ ਜਾਣ। ਲੱਭਣਾ ਪਏਗਾ ਵੀ ਉਹਦੇ ਵਾਸਤੇ ਕੋਈ ਸ਼ਬਦ ਲੱਭਣੇ ਪੈਣ। ਪਰਮਾਤਮਾ ਦੀ ਸਿਫਤ ਪਤਾ ਨਹੀਂ ਗੁਰੂ ਸਾਹਿਬ ਕਹਿੰਦੇ ਕਿੰਨੇ ਚਲੇ ਗਏ, ਕਥ ਕਥ ਕਥੀ ਕੋਟੀ ਕੋਟ ਕੋਟ, ਕਰੋੜਾਂ ਹੀ ਕਥਾ ਕਰਕੇ ਚਲੇ ਗਏ। ਪਰਮਾਤਮਾ ਬਿਆਨ ਹੀ ਨਹੀਂ ਹੋ ਸਕਿਆ, ਬੇਅੰਤ ਹੈ। ਪਰ ਇਹ ਵੀ ਕੋਈ ਬਿਰਲਾ ਜਾਣਦਾ ਹੈ, ਤੂੰ ਬੇਅੰਤ ਕੋ ਬਿਰਲਾ ਜਾਣੈ। ਸਿਫਤਾਂ ਦਾ ਵੀ ਅੰਤ ਨਹੀਂ ਹੈ। ਸਾਹਿਬ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿ ਰਹੇ ਆ, ਅੰਤ ਨਾ ਸਿਫਤੀ ਕਹਿਣ ਨਾ ਅੰਤ। ਕਿੰਨਾ ਕੁ ਕਵਾਂਗੇ, ਉਹ ਤਾਂ ਬਹੁਤ ਹੈ। ਅੰਤ ਨਾ ਕਰਨਾ, ਉਹਨੇ ਜੋ ਕੀਤਾ ਉਹਦਾ ਵੀ ਅੰਤ ਨਹੀਂ ਹੈ। ਕਿੰਨਾ ਕੁਝ ਪੈਦਾ ਕੀਤਾ ਪ੍ਰਮਾਤਮਾ, ਪਰੇ ਤੋਂ ਪਰੇ ਹੈ, ਵਧੀਆ ਤੋਂ ਵਧੀਆ ਚੀਜ਼ਾਂ ਹਨ। ਉਹ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ। ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ। ਕਿੱਥੇ ਲੱਭਾਂਗੇ? ਅੰਤ ਲੱਭ ਹੀ ਨਹੀਂ ਸਕਦੇ। ਅੰਤ ਨਾ ਕਰਨਾ ਦੇਣ ਨਾ ਅੰਤ, ਉਹਦੀਆਂ ਦਾਤਾਂ ਦਾ ਵੀ ਅੰਤ ਨਹੀਂ ਹੈ। ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਈ। ਸਰੀਰਕ ਬੰਦੇ ਦਾ ਕਮਜ਼ੋਰ ਹੋ ਜਾਂਦਾ, ਕੱਪੜੇ ਤਾਂ ਬੇਅੰਤ ਹਨ, ਭੋਜਨ ਤਾਂ ਬੇਅੰਤ ਹੈ, ਪਰ ਦੰਦ ਘਸ ਜਾਂਦੇ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਦਿਆਂ ਸਭ ਅੰਗ। ਉਹ ਤਾਂ ਬੇਅੰਤ ਇੰਨਾ ਦੇ ਰਿਹਾ ਹੈ, ਲੈਣ ਵਾਲੇ ਥੱਕ ਜਾਂਦੇ। ਅੰਤ ਨਾ ਕਰਨਾ ਦੇਣ ਨਾ ਅੰਤ, ਅੰਤ ਨਾ ਵੇਖਣ, ਕਿੰਨਾ ਕੁ ਦੇਖੋਗੇ, ਅੰਤ ਹੀ ਕੋਈ ਨਹੀਂ। ਕੋਈ ਦੱਸਦਾ ਨਾ ਫਲਾਨੀ ਜਗ੍ਹਾ, ਫਲਾਨੀ ਜਗ੍ਹਾ ਆਹ ਚੀਜ਼ ਦੇਖਣ ਵਾਲੀ ਹੈ, ਕਿੰਨੀ ਕੁਦਰਤ ਨੇ ਕਿੰਨਾ ਕੁਝ ਬਣਾਇਆ। ਇੱਕ ਦਰਖਤ ਵੀ ਆ ਨਾ, ਉਹਦੇ ਪੱਤੇ ਜਿਹੜੇ ਆ, ਹਜ਼ਾਰਾਂ ਹੀ ਪੱਤੇ ਆ, ਇੱਕ ਪੱਤਾ ਦੂਸਰੇ ਪੱਤੇ ਵਰਗਾ ਨਹੀਂ ਹੈ।
ਕਿੰਨੀ ਪ੍ਰਮਾਤਮਾ ਨੇ ਰੰਗੀਲੀ ਦੁਨੀਆ ਬਣਾਈ ਹੈ, ਬੇਪਰੇ ਤੋਂ ਪਰੇ ਹੈ। ਹੈਰਾਨੀ ਹੋ ਜਿਸ ਵੇਲੇ ਤੁਸੀਂ ਇਹ ਦੇਖਦੇ ਹੋ ਡਿਸਕਵਰੀ ਚੈਨਲ ਦੇ ਵਿੱਚ ਕਿਤੇ ਜਾਨਵਰ ਜਾਂ ਹੋਰ ਜੀਵ ਜੰਤੂ ਜਿਹੜੇ ਆ, ਅੰਤ ਹੀ ਕੋਈ, ਬੇਅੰਤ ਹੈ। ਕਿੰਨਾ ਕੁ ਦੇਖਾਂਗੇ? ਅੰਤ ਨਾ ਵੇਖਣ ਸੁਣਨ ਨਾ ਅੰਤ। ਕਿੰਨਾ ਕੁ ਸੁਣਾਂਗੇ? ਉਹ ਸੁਣਨ ਦੇ ਨਾਲ ਵੀ ਅੰਤ ਨਹੀਂ ਵੀ ਮੈਂ ਬਹੁਤ ਸੁਣਿਆ, ਅਸੀਂ ਅੰਤ ਪਾ ਲਿਆ, ਨਹੀਂ ਪਾ ਸਕਦੇ। ਅੰਤ ਨਾ ਜਾਪੈ ਕਿਆ ਮਨ ਮੰਤ। ਹਾਂ, ਉਹ ਪ੍ਰਮਾਤਮਾ ਦੇ ਮਨ ਦੇ ਵਿੱਚ ਕੀ ਮੰਤਰ ਚੱਲਦਾ ਹੈ, ਇਹ ਵੀ ਨਹੀਂ ਕਹਿ ਸਕਦੇ। ਉਹਦੇ ਮਨ ਵਿੱਚ ਕੀ ਹੈ, ਉਹਨੇ ਕੀ ਕਰਨਾ, ਉਹਨੂੰ ਕਿਹਾ ਵੀ ਨਹੀਂ ਜਾ ਸਕਦਾ ਪ੍ਰਮਾਤਮਾ ਤੂੰ ਇਦਾਂ ਨਹੀਂ ਇਦਾਂ ਕਰ, ਉਹਦੀ ਮਰਜ਼ੀ ਹੈ। ਇਹ ਜਿਹੜਾ ਅੰਤ ਦੀ ਗੱਲ ਕਰ ਰਹੇ ਨੇ, ਉਹਦੀ ਰਜ਼ਾ ਵਿੱਚ ਰਹਿਣ ਦੀ ਗੱਲ ਹੈ। ਕਿਉਂ? ਉਹ ਪ੍ਰਮਾਤਮਾ ਤਾਂ ਬੇਅੰਤ ਹੈ, ਉਹਦਾ ਅਸੀਂ ਅੰਤ ਕੀ ਪਾ ਸਕਦੇ? ਕਹਿੰਦੇ ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਇੱਕ ਮੱਛੀ ਸਾਗਰ ਦਾ ਕੀ ਅੰਤ ਪਾ ਸਕਦੀ? ਅਸੀਂ ਉਹ ਹਾਂ, ਪਰਮਾਤਮਾ ਬੇਅੰਤ ਹੈ। ਸਭ ਕਿਰਪਾ ਕਰਦੇ, ਕਹਿੰਦੇ ਹਨ ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ। ਜਿਸ ਵੇਲੇ ਲੋਕੀ ਗੱਲਾਂ ਮਾਰਦੇ ਆ ਨਾ, ਮੈਂ ਇੰਨੇ ਦੇਸ਼ ਘੁੰਮ ਲਏ, ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ, ਕੁਛ ਵੀ ਨਹੀਂ ਦੇਖ ਸਕੇ। ਜੋ ਉਹਨੇ ਬਣਾਇਆ ਨਾ, ਉਹ ਕੁਛ ਵੀ ਨਹੀਂ ਦੇਖ ਸਕਦੇ। ਆ ਪੰਜਾਬ ਦੇ ਲੋਕ ਬਹੁਤ ਜਾਂਦੇ ਆ ਬਾਹਰ, ਜਦੋਂ ਵੀਜ਼ਾ ਲੱਗਦਾ ਨਾ ਦਿੱਲੀ ਏਅਰਪੋਰਟ ਦੇ ਉੱਪਰ, ਕਾਹਦੇ ਵਾਸਤੇ ਜਾ ਰਹੇ ਜੀ? ਘੁੰਮਣ ਜਾ ਰਹੇ ਆ। ਫਿਰ ਇੰਡੀਆ ਦੇ ਗਿਣਾਉਂਦੇ ਵੀ ਆਹ ਦੇਖ ਲਿਆ ਤੁਸੀਂ ਇੰਡੀਆ ਦੇ ਵਿੱਚ ਆਹ ਦੇਖਿਆ? ਕਹਿੰਦੇ ਨਹੀਂ, ਪਹਿਲਾਂ ਦੇਖ ਕੇ ਆਓ। ਜਿਹਨੂੰ ਨਹੀਂ ਦੇਣਾ ਹੁੰਦਾ ਵੀਜ਼ਾ ਉਹਨਾਂ ਨੇ। ਉਹ ਇੰਨਾ ਕੁਛ ਇੱਥੇ ਆ, ਤੁਸੀਂ ਬਾਹਰ ਕੀ ਘੁੰਮਣ ਜਾ ਰਹੇ ਹੋ? ਤੋ ਉਹਨੇ ਇੰਨਾ ਵੱਡਾ ਬਣਾਇਆ, ਪ੍ਰਮਾਤਮਾ ਨੇ ਐਡਾ ਕੁਛ ਬਣਾਇਆ, ਉਹਦਾ ਆਪਾਂ ਅੰਤ ਹੀ ਨਹੀਂ ਪਾ ਸਕਦੇ। ਅੰਤ ਨਾ ਜਾਪੇ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਉਰਲੇ ਪਰਲੇ ਬੰਨੇ ਦਾ ਅੰਤ ਹੀ ਕੋਈ। ਹਾਂ, ਅੰਤ ਕਾਰਨ ਕੇਤੇ ਬਿਲਲਾਹੇ, ਬਿਲਕਦੇ ਆ, ਬੜੇ ਅੰਤ ਲੱਭਣ ਨੂੰ ਫਿਰਦੇ ਪਏ, ਪਰ ਨਹੀਂ। ਗੁਰੂ ਸਾਹਿਬ ਕਹਿੰਦੇ ਅੰਤ ਕਾਰਨ ਕੇਤੇ ਬਿਲਲਾਹੇ, ਖਵਾਰ ਹੋ ਗਏ। ਤਾਂ ਕੇ ਅੰਤ ਨਾ ਪਾਏ ਜਾਹੇ, ਉਹਦਾ ਅੰਤ ਫੇਰ ਵੀ ਨਹੀਂ ਪਾਇਆ ਜਾ ਸਕਦਾ। ਇਹ ਅੰਤ ਨਾ ਜਾਣੈ ਕੋਏ, ਉਹ ਪਰਮਾਤਮਾ ਦਾ ਅੰਤ ਕੋਈ ਵੀ ਨਹੀਂ ਜਾਣ ਸਕਦਾ। ਤੇ ਕੀ ਹੈ ਸਾਹਿਬ ਕਹਿੰਦੇ ਬਹੁਤਾ ਕਹੀਐ ਬਹੁਤਾ ਹੋਏ। ਜਿੰਨਾ ਅਸੀਂ ਕਹਿ ਰਹੇ ਹਾਂ ਨਾ, ਉਸ ਤੋਂ ਜ਼ਿਆਦਾ ਹੈ।
ਕੱਲ੍ਹ ਆਪਾਂ ਜਿੱਦਾਂ ਵਿਚਾਰ ਕੀਤੀ, ਸੁਣ ਵੱਡਾ ਆਖੇ ਸਭ ਕੋਇ, ਕੇਵਡ ਵੱਡਾ ਡੀਠਾ ਹੋਇ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਜਿੰਨਾ ਕਹਿੰਦੇ ਉਸ ਤੋਂ ਵੀ ਵੱਧ ਹੈ। ਬਹੁਤਾ ਕਹੀਐ ਬਹੁਤਾ ਹੋਏ, ਵੱਡਾ ਸਾਹਿਬ, ਉਹ ਮਾਲਕ ਵੱਡਾ ਹੈ। ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੈ ਕੋਏ। ਇਹ ਸ਼ਬਦ ਬਹੁਤ ਆਉਂਦਾ, ਤੁਸੀਂ ਸਹਿਜ ਪਾਠ ਕਰਦੇ, ਏਵਡ, ਕੇਵਡ, ਜੇਵਡ, ਤੇਵਡ। ਏਵਡ ਉੱਚਾ ਹੋਵੈ ਕੋਏ। ਹਾਂ, ਇੱਦਾਂ ਕੋਈ ਉਹਦਾ ਵਰਗਾ ਕੋਈ ਬਣ ਜਾਵੇ, ਪਰ ਹੈ ਇੱਕੋ ਹੀ ਆ ਪਰਮਾਤਮਾ, ਪਰਮਾਤਮਾ ਵਰਗਾ ਕੋਈ ਹੋ ਹੀ ਨਹੀਂ ਸਕਦਾ। ਹਾਂ, ਉਹਦੇ ਵਿੱਚ ਲੀਨਤਾ ਹੋ ਜਾਂਦੀ ਹੈ। ਹਾਂ, ਉਹ ਤੋਂ ਕੋਈ ਬਾਹਰਾ ਕਰਨਾ ਚਾਹੇ ਤੇ ਖੁਆਰ ਹੋ ਜਾਂਦਾ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਤਾਂ ਉਸ ਉੱਚੇ ਨੂੰ ਜਾਣ ਸਕਦਾ ਹੈ, ਪਰ ਹੋ ਹੀ ਨਹੀਂ ਸਕਦਾ। ਕਹਿੰਦੇ ਜੇਵਡ ਆਪ, ਹੁਣ ਕਿੱਡਾ ਵੱਡਾ ਹੈ, ਜਾਣੇ ਆਪ ਆਪ, ਉਹ ਆਪ ਹੀ ਜਾਣਦਾ। ਨਾਨਕ ਨਦਰੀ ਕਰਮੀ ਦਾਤ। ਉਹ ਪ੍ਰਮਾਤਮਾ ਦੀ ਕਿਰਪਾ ਜਿਹੜੀ ਹੈ, ਸੰਸਾਰ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਦਾਤਾਂ ਹਨ, ਸੁੱਖ ਹੈ, ਆਰਾਮ ਹੈ, ਆਨੰਦ ਹੈ। ਇਹ ਪ੍ਰਭੂ ਦੀ ਨਦਰ ਕਰਮ ਤੋਂ ਹੀ ਮਿਲਦਾ ਹੈ, ਉਹਦੀ ਬਖਸ਼ਿਸ਼ ਤੋਂ ਹੀ ਮਿਲਦਾ। ਨਾਨਕ ਨਦਰੀ ਕਰਮੀ ਇਹ ਦਾਤ, ਜਿੰਨੀਆਂ ਵੀ ਦਾਤਾਂ ਨਾ, ਉਹਦੀ ਕਿਰਪਾ ਨਾਲ ਮਿਲਦੀਆਂ ਹਨ, ਉਹਦੀ ਬਖਸ਼ਿਸ਼ ਨਾਲ ਮਿਲਦੀਆਂ ਹਨ। ਸਭ ਕੁਝ ਉਹਦੀ ਦਾਤ ਹੈ। ਸਰੀਰ ਦਿੱਤਾ ਹੈ, ਜੇ ਨੀਂਦ ਹੀ ਨਹੀਂ ਆਉਂਦੀ ਬੰਦੇ ਨੂੰ, ਤੇ ਨੀਂਦ ਵੀ ਤਾਂ ਉਹਦੀ ਦਾਤ ਹੈ। ਉਹਦਾ ਸਾਰਾ ਕੁਝ ਉਹਦਾ। ਗੁਰੂ ਸਾਹਿਬ ਕਹਿੰਦੇ, ਜਹ ਪ੍ਰਸਾਦ ਬਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਜਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਣਾ, ਆਠ ਪਹਿਰ ਸਿਮਰੋ ਤਿਸ ਰਸਨਾ। ਸਭ ਕੁਝ ਉਹਦੀ ਕਿਰਪਾ। ਇਹਦੇ ਵਿੱਚ ਹੀ ਗੁਰੂ ਸਾਹਿਬ ਕਹਿੰਦੇ, ਜਹ ਪ੍ਰਸਾਦ ਸੁਖ ਸੇਜ ਸੁਵੀਜੈ, ਉਹਦੀ ਕਿਰਪਾ ਨਾਲ ਸੌਂਦਾ ਹੈ। ਨੀਂਦ ਵੀ ਉਹਦੀ ਕਿਰਪਾ ਹੈ। ਸਭ ਕੁਝ ਉਹਦੀ ਬਖਸ਼ਿਸ਼, ਸੁੱਖ ਵੀ, ਆਰਾਮ ਵੀ, ਸਾਰੀ ਉਹਦੀ ਕਿਰਪਾ ਤੋਂ ਬਿਨਾਂ ਨਹੀਂ। ਨਾਨਕ ਨਦਰੀ ਕਰਮੀ ਦਾਤ। ਅੱਗੇ 25 ਨੰਬਰ ਦੀ ਪੌੜੀ ਵਿੱਚ ਗੁਰੂ ਸਾਹਿਬ ਜੀ ਕਿਰਪਾ ਕਰ ਰਹੇ ਆ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਕੇਤੇ ਖਪ ਤੂਟੇ ਵੇਕਾਰ, ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰਖ ਖਾਈ ਖਾਏ।
ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨ ਸਕੈ ਕੋਇ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੇ ਜੇਤੀਆਂ ਮੂੰਹ ਖਾਏ। ਆਪੇ ਜਾਣੇ ਆਪੇ ਦੇ, ਆਖੈ ਸੇ ਭੀ ਕੇਈ ਕੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇੱਥੇ ਕਰਮ ਦਾ ਅਰਥ ਹੈ ਬਹੁਤਾ ਕਰਮ। ਕਰਮ ਫਾਰਸੀ ਦਾ ਸ਼ਬਦ ਹੈ, ਇੱਥੇ ਬਖਸ਼ਿਸ਼। ਜਿਹੜੀਆਂ ਉਹਨੇ ਬਖਸ਼ਿਸ਼ਾਂ ਕੀਤੀਆਂ, ਲਿਖੀਆਂ ਨਹੀਂ ਜਾ ਸਕਦੀਆਂ। ਆ 2 ਦਿਨ ਪਹਿਲਾਂ ਵੀ ਆਪਾਂ ਵਿਚਾਰ ਕੀਤੀ ਸੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੁਣ ਸਾਨੂੰ ਕਹੇ ਨਾ ਕੋਈ ਵੀ ਤੁਹਾਡੇ ਘਰ ਵਿੱਚ ਜਿੰਨਾ ਸਮਾਨ ਹੈ ਉਹਦੀ ਲਿਸਟ ਬਣਾਓ। ਹੁਣ ਸਮਾਨ ਵੀ ਆਪਾਂ ਲੈ ਕੇ ਆਉਂਦੇ ਹਾਂ ਔਰ ਸਾਡੀ ਨਿਗਾਹ ਵਿੱਚ ਵੀ ਹੈ, ਅਸੀਂ ਥੱਕ ਜਾਵਾਂਗੇ ਲਿਸਟ ਬਣਾਉਂਦੇ। ਅਸੀਂ ਘਰ ਦੀ ਲਿਸਟ ਨਹੀਂ ਬਣਾ ਸਕਦੇ ਤਾਂ ਉਹਦੀ ਲਿਸਟ ਕਿੱਦਾਂ ਬਣ ਜਾਏ? ਜਿਹੜੀਆਂ ਉਹ ਦਾਤਾਂ ਦੇ ਰਿਹਾ ਹੈ, ਉਹ ਬਖਸ਼ਿਸ਼ਾਂ ਕਰ ਰਿਹਾ, ਉਹਨੂੰ ਲਿਖਿਆ ਨਹੀਂ ਜਾ ਸਕਦਾ। ਇਹ ਤਾਂ ਬੰਦਾ ਲਿਖ ਲੈਂਦਾ, ਮੈਂ ਆਹ ਕੀਤਾ, ਮੈਂ ਉਹ ਕੀਤਾ, ਪਰ ਉਹਦੀਆਂ ਬਖਸ਼ਿਸ਼ਾਂ ਜਿਹੜੀਆਂ ਹਨ ਉਹਨੂੰ ਨਹੀਂ ਲਿਖਿਆ ਜਾ ਸਕਦਾ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਸਾਡੀ ਸਾਰਿਆਂ ਦੀ ਤਮਾ ਹੁੰਦੀ ਹੈ, ਜੇ ਮੈਂ ਕਿਸੇ ਨੂੰ ਦਿੱਤਾ ਹੈ ਤੇ ਉਹ ਮੇਰੀ ਤਾਰੀਫ ਕਰੇ, ਮੇਰੀ ਸਲਾਹੁਣਾ ਕਰੇ। ਕਹਿੰਦੇ ਗੁਰੂ ਸਾਹਿਬ ਕਹਿੰਦੇ, ਸਤੀਆ ਮਨ ਸੰਤੋਖ ਉਪਜੈ, ਦੇਣੇ ਕੈ ਵਿਚਾਰ, ਦੇ ਦੇ ਮੰਗੈ ਸਹਸਾ ਗੁਣਾ। ਜਿਹੜਾ ਦਾਨੀ ਹੈ ਨਾ, ਵੈਸੇ ਦਾਨੀ ਇੱਕੋ ਹੀ ਆ, ਪ੍ਰਮਾਤਮਾ ਅਕਾਲ ਪੁਰਖ ਹੈ, ਦਾਤਾਰ ਉਹੀ ਹੈ। ਹਾਂ, ਜਿਹੜਾ ਲੋਕੀ ਆਪਣੇ ਆਪ ਨੂੰ ਸਮਝਦੇ ਨਾ ਦਾਤਾ, ਰੱਬ ਦੇ ਵਿੱਚੋਂ ਦੇ ਕੇ, ਰੱਬ ਦੀਆਂ ਦਾਤਾਂ ਵਿੱਚੋਂ ਦੇ ਕੇ ਆਪਣੇ ਆਪ ਨੂੰ ਦਾਤੇ ਸਮਝਦੇ, ਉਹਨਾਂ ਦੀ ਗੱਲ ਕਰਦੇ ਗੁਰੂ ਸਾਹਿਬ। ਕਹਿੰਦੇ, ਸਤੀਆ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ, ਸੋਭ ਕਰੇ ਸੰਸਾਰ। ਫਿਰ ਹਜ਼ਾਰਾਂ ਗੁਣਾ ਰੱਬ ਤੋਂ ਮੰਗਦਾ ਹੈ ਤੇ ਇਹ ਵੀ ਸੋਚਦਾ ਕਿ ਮੇਰੀ ਸੰਸਾਰ ਸੋਭਾ ਕਰੇ। ਆ ਸੋਭਾ ਹੀ ਹੁੰਦੀ ਹੈ ਨਾ, ਕੋਈ ਰੱਬ ਤਾਂ ਥੋੜ੍ਹਾ, ਰੱਬ ਤਾਂ ਸਾਰਾ ਕੁਝ ਜਾਣਦਾ ਹੈ। ਹੁਣ ਥੋੜ੍ਹਾ ਜਿਹਾ ਘਟ ਗਿਆ, ਨਹੀਂ ਤਾਂ ਸਾਡਾ ਰੁਝਾਨ ਬਹੁਤ ਸੀ ਇਸ ਗੱਲ ਵੱਲ। ਜੇ ਟਿਊਬ ਲਾਈਟ ਵੀ ਦਿੱਤੀ ਨਾ, ਉਹਦੇ ਉੱਪਰ ਵੀ ਸਵਰਗਵਾਸੀ ਦਾ ਨਾਮ ਲਿਖਿਆ ਹੁੰਦਾ ਸੀ। ਪੱਖਿਆਂ ਦੇ ਨਾਮ ਉੱਪਰ ਤਾਂ ਪੂਰਾ ਐਡਰੈਸ ਹੀ ਲਿਖਿਆ ਹੁੰਦਾ ਸੀ, ਜਿਹੜਾ ਬੰਦਾ ਸੌਂਦਾ ਉਹਨੂੰ ਤਾਂ ਪਤਾ ਲੱਗਦਾ ਸੀ। ਆਹ ਘੜੀ 100 ਰੁਪਏ ਦੀ ਘੜੀ, ਉਹਦੇ ਉੱਪਰ ਵੀ ਨਾਮ, ਗੋਲਕਾਂ ਤੇ ਵੀ, ਪਾਲਕੀਆਂ ਤੇ ਵੀ ਨਾਮ। ਇਹ ਰੱਬ ਨੂੰ ਜਣਾਉਣ ਵਾਸਤੇ ਥੋੜ੍ਹੇ ਹੈ, ਇਹ ਲੋਕਾਂ ਨੂੰ ਦੱਸਣ ਵਾਸਤੇ ਵੀ ਜੋ ਮੱਥਾ ਟੇਕਣ ਆਏਗਾ ਉਹਨੂੰ ਪਤਾ ਲੱਗੇਗਾ ਵੀ ਬੜਾ ਗੁਰਮੁਖ ਹੈ, ਇਹ ਪਰਿਵਾਰ ਬੜਾ ਗੁਰਮੁਖ।
ਇੱਥੇ ਵੀ ਬੰਦਾ ਆਪਣਾ ਨਾਮ ਲੱਭਦਾ ਹੈ। ਸਾਹਿਬ ਕਹਿੰਦੇ ਉਹਨੂੰ ਤਮਾ ਨਹੀਂ ਹੈ, ਉਹਨੂੰ ਲਾਲਚ ਨਹੀਂ ਹੈ ਕਿ ਮੇਰੀ ਕੋਈ ਤਾਰੀਫ ਕਰੇ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਇਹ ਸਾਡੀ ਕਮਜ਼ੋਰੀ ਹੈ। ਜੇ ਆਪਾਂ ਕੀਤਾ ਨਾ, ਜਿਵੇਂ ਕੋਈ ਚੰਗਾ ਕੰਮ ਕੀਤਾ, ਲੋਕੀ ਮੈਨੂੰ ਚੰਗਾ ਕਹਿਣ। ਗੁਰੂ ਸਾਹਿਬ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਕਹਿੰਦੇ ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਬਫਾਵੇ। ਬੜਾ ਲੋਕਾਂ ਨੂੰ ਦੱਸਦਾ ਕਿ ਆ ਮੈਂ ਚੰਗਾ ਕੰਮ ਕੀਤਾ, ਮਾੜੇ ਕੰਮ ਨਹੀਂ ਦੱਸਦਾ, ਮਾੜੇ ਛੁਪਾ ਲੈਂਦਾ, ਬਾਕੀ ਪਤਾ ਲੱਗ ਜਾਂਦੇ ਲੋਕਾਂ ਨੂੰ, ਪਰ ਜੇ ਚੰਗਾ ਕਰਦਾ ਤੇ ਲੋਕਾਂ ਨੂੰ ਦੱਸਦਾ। ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਬਫਾਵੇ, ਏਤੇ ਗੁਣ ਏਤੀਆਂ ਚੰਗਿਆਈਆਂ ਦੇਹ ਨਾ ਪਛੋਤਾਵੇ। ਉਹਨੇ ਕਦੇ ਵੀ ਨਹੀਂ ਪਛਤਾਵਾ ਕੀਤਾ, ਉਹਨੂੰ ਤਮਾ ਕੋਈ ਨਹੀਂ ਨਾ। ਗੁਰੂ ਸਾਹਿਬ ਕਹਿੰਦੇ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਤਿਲ ਮਾਤਰ ਵੀ ਤਮਾ ਨਹੀਂ ਹੈ। ਕੀਤੈ ਮੰਗੈ ਜੋਧ ਅਪਾਰ, ਵੱਡੇ ਵੱਡੇ ਯੋਧੇ ਬੇਅੰਤ ਉਹਦੇ ਕੋਲ ਮੰਗਦੇ ਆ, ਤਾਕਤ ਮੰਗਦੇ ਆ। ਕਿੰਨੇ ਮੰਗਦੇ ਆ? ਕੇਤਿਆਂ ਗਣਤ ਨਹੀਂ ਵਿਚਾਰ। ਕਿੰਨੇ ਅਸੀਂ ਆਉਂਦੇ ਆ, ਸਾਡੀ ਹਰੇਕ ਦੀ ਮੰਗ ਅਲੱਗ-ਅਲੱਗ ਹੈ, ਮੰਗੀ ਜਾ ਰਹੇ ਆ। ਪਿੱਛੇ ਵੀ ਆਪਾਂ ਵਿਚਾਰ ਕੀਤੀ ਸੀ, ਇਹਦੇ ਅਰਥ ਬੜੇ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਨੇ ਕੀਤੇ ਆ। ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਵੀ ਦੇਹ ਦੇਹ ਦੋ ਵਾਰੀ ਕਿਉਂ ਲਿਖਿਆ? ਵੀ ਸਾਡੀ ਇੱਕ ਮੰਗ ਖਤਮ ਹੁੰਦੀ ਹੈ, ਫਿਰ ਦੂਸਰੀ ਸ਼ੁਰੂ ਹੋ ਜਾਂਦੀ, ਨਾਲੇ ਸ਼ੁਰੂ ਹੋ ਜਾਂਦੀ। ਅਸੀਂ ਇੰਨੇ ਮੰਨਦੇ, ਗਿਣਤੀ ਕੋਈ ਨਹੀਂ ਹੈ। ਮੰਗਣ ਵਾਲਿਆਂ ਦੀ ਵੀ ਗਿਣਤੀ ਕੋਈ ਨਹੀਂ ਹੈ ਤੇ ਮੰਗਾਂ ਦੀ ਵੀ ਗਿਣਤੀ ਕੋਈ ਨਹੀਂ, ਕਿੰਨੀਆਂ ਮੰਗਾਂ ਹਨ ਸਾਡੀਆਂ। ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖਪ ਟੁੱਟੇ ਵੇਕਾਰ। ਕਿੰਨੀ ਮਿਹਨਤ ਕਰਕੇ ਥੱਕ ਕੇ ਟੁੱਟ ਜਾਂਦੇ ਆ। ਕਿੰਨੇ ਸੰਸਾਰ ਦੇ ਵਿੱਚ ਲੋਕ। ਕੇਤੇ ਲੈ ਲੈ ਮੁਕਰ ਪਾਹੇ। ਕਈ ਤਾਂ ਮੁੱਕਰ ਜਾਂਦੇ, ਮੁੱਕਰਨਾ ਹੁੰਦਾ ਨਾ ਵੀ ਸਾਨੂੰ ਰੱਬ ਨੇ ਕੀ ਦਿੱਤਾ, ਰੱਬ ਨੇ ਤਾਂ ਸਾਡੇ ਕੋਲ ਆਹ ਖੋਹ ਲਿਆ, ਮੁੱਕਰ ਗਿਆ ਬੰਦਾ, ਇਹਨੂੰ ਕਹਿੰਦੇ ਮੁੱਕਰ ਜਾਣਾ। ਇੱਕ ਲੜਾਈ ਹੋ ਗਈ ਅਨੰਦਪੁਰ ਸਾਹਿਬ, ਦੋ ਸਿੱਖ ਸਨ, ਭਾਈ ਲਾਹੌਰਾ ਸਿੰਘ ਤੇ ਭਾਈ ਮਾਲਾ ਸਿੰਘ। ਭਾਈ ਲਾਹੌਰਾ ਸਿੰਘ ਦੇ ਕੋਲੋਂ ਮਾਲਾ ਸਿੰਘ ਨੇ 500 ਰੁਪਈਆ ਉਧਾਰ ਲਿਆ ਵੀ ਜਦੋਂ ਮੈਨੂੰ ਲੋੜ ਹੋਵੇ ਤੁਸੀਂ ਵਾਪਸ ਕਰ ਦਿਓ। ਇਹ ਤਾਂ ਇਮਾਨਦਾਰੀ ਸੀ ਨਾ ਸਿੱਖਾਂ ਦੀ, ਆਪਸ ਵਿੱਚ ਇਮਾਨਦਾਰੀ ਸੀ। ਤੇ ਹੁਣ ਜਿਸ ਵੇਲੇ ਭਾਈ ਲਾਹੌਰਾ ਸਿੰਘ ਨੇ ਪੈਸੇ ਵਾਪਸ ਮੰਗੇ, ਕਹਿੰਦਾ ਕਿਹੜੇ ਪੈਸੇ? ਬੇਈਮਾਨੀ ਕਰ ਗਿਆ।
ਤੇ ਕਹਿੰਦੇ ਹਨ, ਜਿਸ ਵੇਲੇ ਭਾਈ ਮਾਲਾ ਸਿੰਘ ਕਹਿੰਦੇ ਆ ਵੀ ਹੁਣ ਗੁਰੂ ਸਾਹਿਬ ਸੁਣ ਰਹੇ ਆ, ਪਰ ਉਹ ਅਰਥ ਕਈ ਵੇਲੇ ਅਸੀਂ ਪੰਕਤੀਆਂ ਦੇ ਆਪਣੇ ਹਿਸਾਬ ਨਾਲ ਕਰ ਲੈਂਦੇ ਹਾਂ। ਉਹਨੇ ਆਖਿਆ ਵੀ ਗੁਰੂ ਲੇਖਾ ਲਵੇਗਾ ਤੇਰੇ ਤੋਂ। ਤੇ ਲਾਹੌਰਾ ਸਿੰਘ ਕੀ ਕਹਿੰਦਾ? ਲੇਖਾ ਕੋਈ ਨਾ ਪੁੱਛਈ ਜਾਂ ਗੁਰ ਬਖਸ਼ੰਦਾ, ਬਾਣੀ ਹੈ ਹਰ ਬਖਸ਼ੰਦਾ। ਉਹਨੇ ਦੇਖਿਆ ਵੀ ਗੁਰੂ ਸਾਹਿਬ ਪਿੱਛੇ ਖੜ੍ਹੇ ਆ, ਗੁਰੂ ਸਾਹਿਬ ਨੂੰ ਜੋੜ ਲਿਆ ਨਾਲ। ਲੇਖਾ ਕੋਈ ਨਾ ਪੁੱਛਈ ਜਾਂ ਗੁਰ ਬਖਸ਼ੰਦਾ। ਗੁਰੂ ਸਾਹਿਬ ਨੇ ਤਾੜਨਾ ਕੀਤੀ ਵੀ ਇੱਕ ਤਾਂ ਤੂੰ ਬਾਣੀ ਪੜ੍ਹਦਾ, ਗਲਤ ਪੜ੍ਹ ਰਿਹਾ, ਤੇ ਦੂਸਰਾ ਮੈਨੂੰ ਗਵਾਹ ਬਣਾ ਰਿਹਾ। ਕਈ ਆਉਂਦੇ ਨਾ, ਲਓ ਜੀ ਮੈਂ ਗੁਰਦੁਆਰੇ ਹੱਥ ਰੱਖ ਦੇਣਾ, ਝੂਠੀਆਂ ਕਸਮਾਂ ਖਾਂਦੇ। ਉਹਦਾ ਬੜਾ ਵੱਡਾ ਰਿਜ਼ਲਟ ਬਹੁਤ ਭਿਆਨਕ ਨਿਕਲਦਾ ਆਖਰ ਸਮੇਂ। ਗੁਰੂ ਨੂੰ ਕਾਹਤੇ ਗਵਾਹ ਬਣਾਉਂਦੇ? ਗੁਰੂ ਫਿਰ ਲੇਖਾ ਪੂਰਾ ਕਰਾਏਗਾ। ਕਸਮ ਵੈਸੇ ਸਿੱਖ ਨੇ ਕਸਮ ਝੂਠੀ ਖਾਣੀ ਨਹੀਂ, ਕਸਮ ਵੈਸੇ ਵੀ ਨਹੀਂ ਖਾਣੀ, ਨਾ ਕਸਮ ਦੇ ਉੱਪਰ ਵਿਸ਼ਵਾਸ ਕਰਨਾ ਹੈ। ਤੇ ਉਹਨੇ ਆਖਿਆ, ਤੂੰ ਬਾਣੀ ਨਹੀਂ ਪੜ੍ਹਦਾ? ਹੁਣ ਗੁਰੂ ਸਾਹਿਬ ਵੀ ਕੋਲ ਖੜ੍ਹੇ ਆ, ਤੂੰ ਰੋਜ਼ ਪੜ੍ਹਦਾ ਹੈ। ਭਾਈ ਮਾਲਾ ਸਿੰਘ ਕਹਿੰਦਾ, ਤੂੰ ਮੁੱਕਰ ਗਿਆ। ਲਾਹੌਰਾ ਸਿੰਘ ਕਹਿਣ ਲੱਗਾ, ਕੇਤੇ ਲੈ ਲੈ ਮੁੱਕਰ ਪਾਏ, ਜੇ ਮੈਂ ਮੁੱਕਰ ਗਿਆ ਫਿਰ ਕੀ ਹੋਇਆ? ਤੇ ਗੁਰੂ ਸਾਹਿਬ ਕਹਿੰਦੇ, ਇੱਕ ਪੰਕਤੀ ਨਾ ਪੜ੍ਹਿਆ ਕਰੋ, ਅੱਗੇ ਪੜ੍ਹਿਆ ਕਰੋ, ਕੇਤੇ ਮੂਰਖ ਖਾਹੀ ਖਾਏ। ਉਹ ਮੂਰਖ ਹੈ ਜਿਹੜਾ ਕਿਸੇ ਦਾ ਖਾ ਜਾਂਦਾ ਹੈ, ਉਹ ਅਕਿਰਤ ਘਨ ਹੈ, ਬੇਈਮਾਨ ਹੈ, ਜਿਹੜਾ ਕਿਸੇ ਦੇ ਅਮਾਨਤ ਦੇ ਵਿੱਚ ਖਿਆਨਤ ਕਰਦਾ ਹੈ, ਪਾਠ ਵੀ ਕਰਦਾ ਹੈ, ਪਾਪ ਵੀ ਕਰਦਾ ਹੈ, ਤੇ ਦੋਨੇ ਚੀਜ਼ਾਂ ਬਰਾਬਰ ਹੋ ਗਈਆਂ, ਕਿਉਂਕਿ ਲੇਖਾ ਦੇਣਾ ਪੈਣਾ ਹੈ। ਥੋੜ੍ਹੇ ਜਿਹੇ ਧਨ ਦੇ ਪਿੱਛੇ ਮਨੁੱਖ ਧੋਖਾ ਕਰਦਾ ਹੈ, ਕਿਸੇ ਨਾਲ ਧੋਖਾ ਕਰਦਾ ਹੈ। ਹਾਂ, ਲੋਕਾਂ ਨਾਲ ਕਰ ਲਓਗੇ, ਪਰ ਉਹ ਪਰਮਾਤਮਾ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ। ਇਮਾਨਦਾਰੀ ਦੇ ਨਾਲ ਬੰਦਾ ਪਰਿਵਾਰ ਪਾਲ ਸਕਦਾ, ਬੇਈਮਾਨੀ ਦੇ ਨਾਲ ਬਹੁਤ ਕੁਝ ਕਰਦੇ ਆ, ਪਰ ਬੇਈਮਾਨੀ ਦਾ ਰਿਜ਼ਲਟ ਜ਼ਰੂਰ ਨਿਕਲਦਾ ਹੈ। ਆਪਣੇ ਉੱਪਰ ਨਿਕਲੇਗਾ, ਬੱਚਿਆਂ ਦੇ ਉੱਪਰ ਨਿਕਲੇਗਾ। ਤੇ ਰੱਬ ਨੇ ਇੰਨਾ ਕੁਝ ਦਿੱਤਾ ਹੈ ਤੇ ਉਹਨੂੰ ਮੁੱਕਰ ਜਾਂਦਾ, ਤੇ ਲੋਕਾਂ ਦਾ ਕਿੱਦਾਂ ਮੁੱਕਰ ਨਹੀਂ ਜਾਏਗਾ? ਸਾਡੀ ਗੱਲ ਕਰ ਰਹੇ ਨਾ ਗੁਰੂ ਸਾਹਿਬ ਕਿ ਇੰਨਾ ਕੁਝ ਲੈ ਕੇ ਤੁਸੀਂ ਕਹਿੰਦੇ ਰੱਬ ਨੇ ਕੀ ਦਿੱਤਾ? ਕੇਤੇ ਲੈ ਲੈ ਮੁੱਕਰ ਪਾਏ, ਸਾਹਿਬ ਕਹਿੰਦੇ ਕੇਤੇ ਮੂਰਖ ਖਾਈ ਖਾਏ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਇੱਥੇ ਬੜਾ ਧਿਆਨ ਦੇਣਾ ਲੋਚਦਾ ਹੈ, ਕਿਉਂਕਿ ਅੱਜ ਕਈ ਐਸੀਆਂ ਪੰਕਤੀਆਂ ਪ੍ਰਚਲਿਤ ਕੀਤੀਆਂ ਜਾਂਦੀਆਂ, ਲੋਕਾਂ ਨੇ ਕਾਰ ਦੇ ਉੱਪਰ ਵੀ ਲਿਖਣਾ ਹੁੰਦਾ, ਇਹ ਵੀ ਦਾਤ ਤੇਰੀ ਦਾਤਾਰ। ਪਰ ਜਦੋਂ ਕਿਤੇ ਵੱਜਦੀ ਹੈ ਨਾ ਕਾਰ, ਕਹਿੰਦੇ ਵਾਹਿਗੁਰੂ ਨੇ ਚੰਗਾ ਨਹੀਂ ਕੀਤਾ, ਪਤਾ ਨਹੀਂ ਕਿਹੜਾ ਬੰਦਾ ਮੱਥੇ ਲੱਗਾ ਸੀ।
ਆ ਸਾਡੀ ਕਾਰ ਦਾ ਐਕਸੀਡੈਂਟ ਹੋ ਗਿਆ। ਹਾਂ, ਜੇ ਇਹ ਵੀ ਪੰਕਤੀ ਨਾਲ ਪੜ੍ਹੀ ਹੁੰਦੀ ਨਾ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਦੁੱਖ ਹਨ ਭੁੱਖ ਹੈ। ਜੇ ਦੁੱਖ ਨਹੀਂ ਹੋਣਗੇ, ਪਤਾ ਕੀ ਲੱਗੇ ਕਿ ਦੁੱਖ ਕੀ ਹੁੰਦੇ ਆ? ਜੇ ਭੁੱਖ ਨਹੀਂ ਹੋਏਗੀ ਤਾਂ ਬੰਦੇ ਨੂੰ ਕਿੱਦਾਂ ਪਤਾ ਲੱਗਿਆ ਭੁੱਖ ਕੀ ਹੁੰਦੀ ਹੈ? ਇਹ ਤੇਰੀ ਦਾਤਾਰ, ਤੇਰੀ ਦਾਤ ਹੈ, ਤੂੰ ਸਾਨੂੰ ਯਾਦ ਕਰਾਉਣਾ ਹੈ। ਕੇਤਿਆਂ ਦੂਖ ਭੂਖ ਸਦ ਮਾਰ। ਆ ਲੋਕੀ ਭੁੱਲ ਗਏ ਸੀ ਨਾ, ਰੱਬ ਨੂੰ ਭੁੱਲ ਗਏ ਸੀ। 2 ਸਾਲ ਪਹਿਲਾਂ ਰੱਬ ਨੇ ਚੰਗੀ ਤਰ੍ਹਾਂ ਯਾਦ ਕਰਾ ਦਿੱਤਾ ਵੀ ਮੈਂ ਵੀ ਹੈਗਾ ਸੰਸਾਰ ਦੇ ਵਿੱਚ, ਮੈਂ ਵੀ ਬੈਠਾ। ਪਰ ਉਹ ਲੋਕ ਜਿਹੜੇ ਲੋਕ ਦੁਨੀਆ ਦਾ ਅੰਦਰ ਵੜ ਗਏ ਘਰਾਂ ਦੇ ਵਿੱਚ, ਸਾਰਿਆਂ ਦੀ ਮੈਂ ਗੱਲ ਨਹੀਂ ਕਰ ਰਿਹਾ, ਕੁਝ ਪਰਸੈਂਟ ਲੋਕ ਜਿਹੜੇ ਸੇਵਾ ਦੇ ਨਾਮ ਤੇ ਵੀ ਕਰੋੜਾਂ ਅਰਬਾਂ ਰੁਪਈਆ ਕਮਾ ਗਏ, ਦਵਾਈਆਂ ਵੀ ਨਕਲੀ, ਬਹੁਤ ਕੁਝ ਕੀਤਾ ਉਹ ਲੋਕਾਂ ਨੇ। ਸਾਰੇ ਨਹੀਂ, ਮਤਲਬ ਬਹੁਤ ਉਹਨਾਂ ਦੇ ਵਿੱਚ ਬਹੁਤ ਪਰਸੈਂਟ ਘੱਟ ਹੈ ਜਿਹੜੇ ਇਮਾਨਦਾਰੀ ਦੇ ਨਾਲ ਕਰਦੇ। ਹੁਣ ਆਪਾਂ ਭਾਈ ਇੱਕ ਪਾਸੇ ਕਹਿੰਦੇ ਜੀ ਡਾਕਟਰ ਰੱਬ ਦਾ ਰੂਪ ਹੁੰਦਾ, ਹੁਣ ਡਾਕਟਰ ਹੀ ਉਹ ਡਾਕੂ ਬਣ ਕੇ ਬੈਠੇ ਆ। ਸਾਰੇ ਨਹੀਂ, ਮਤਲਬ ਬਹੁਤ ਘੱਟ ਆ। ਹੈਨ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਤੇ ਉਹਨਾਂ ਕਰਕੇ ਸਾਰੇ ਹੀ ਬਦਨਾਮ ਹੋ ਜਾਂਦੇ ਆ। ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਦੁੱਖ ਨਹੀਂ ਹੋਣਗੇ, ਕਿੱਦਾਂ ਪਤਾ ਲੱਗਾ ਕਿ ਦੁੱਖ ਕੀ ਹੁੰਦਾ? ਭੁੱਖ ਨਹੀਂ ਹੋਏਗੀ ਤਾਂ ਭੁੱਖ ਦਾ ਪਤਾ ਲੱਗੇਗਾ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੇ ਹੋਏ। ਵਿਕਾਰਾਂ ਤੋਂ ਮੁਕਤੀ ਜਿਹੜੀ ਆ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਹੋਣੀ ਆ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੈ ਕੋਇ, ਹੋਰ ਤਰੀਕਾ ਕੋਈ ਨਹੀਂ ਹੈ। ਜੇ ਕੋ ਖਾਇਕ ਆਖਣ ਪਾਏ, ਖਾਇਕ ਦੇ ਅਰਥ ਕੀਤੇ, ਕਹਿੰਦੇ ਜਿਹੜੇ ਗਪੌੜ ਮਾਰਦਾ, ਗੱਪਾਂ ਮਾਰਦੇ ਨਾ ਜਿਹੜੇ, ਆਓ ਤੁਹਾਨੂੰ ਦਸਵਾਂ ਦਵਾਰ ਦਿਖਾਈਏ, ਤੁਹਾਨੂੰ ਭੋਰਾ ਸਾਹਿਬ ਵਿੱਚ ਲੈ ਜਾਈਏ, ਤੁਹਾਨੂੰ ਆਹ ਕਰ ਦਈਏ, ਫਲਾਨੀ ਅਵਸਥਾ ਵਿੱਚ ਲੈ ਜਾਈਏ, ਇਹ ਗਪੌੜ ਮਾਰਦੇ ਆ। ਕਿ ਗੁਰੂ ਮਹਾਰਾਜ ਕਹਿੰਦੇ ਜੇ ਕੋ ਖਾਇਕ, ਮੂਰਖ ਕੋਈ ਕਹਿੰਦਾ ਨਾ, ਕੋਈ ਗਪੌੜ ਕਹਿੰਦਾ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੇ ਜੇਤੀਆਂ ਮੂੰਹ ਖਾਏ। ਇਹਨੂੰ ਕਈ ਸ਼ਬਦ ਪੜ੍ਹਦੇ ਮੋਹੇ। ਜਦੋਂ ਅਸੀਂ ਉਚਾਰਨ ਸਹੀ ਕਰਾਂਗੇ, ਅਰਥ ਸਹੀ ਬਣ ਜਾਏਗਾ। ਉਹ ਜਾਣੇ ਜੇਤੀਆਂ ਮੂੰਹ ਖਾਏ, ਜਿੰਨੀਆਂ ਉਹਨੂੰ ਸ਼ਰਮਿੰਦਗੀ ਉਹਨੂੰ ਪੈਂਦੀ ਆ, ਉਹੀ ਜਾਣਦਾ। ਉਹ ਜਾਣੇ ਜੇਤੀਆਂ ਮੂੰਹ ਖਾਏ, ਆਪੇ ਜਾਣੇ ਆਪੇ ਦੇ। ਆਪੇ ਜਾਣਦਾ ਤੇ ਆਪ ਹੀ ਬਖਸ਼ਿਸ਼ ਕਰਦਾ ਹੈ। ਆਖੈ ਸੇ ਵੀ ਕੇਈ ਕੇ, ਸਾਰੇ ਉਹਨੂੰ ਯਾਦ ਕਰਦੇ ਆ। ਪਰ ਗੁਰੂ ਮਹਾਰਾਜ ਕਹਿੰਦੇ ਜਿਹਨੂੰ ਆਪਣੀ ਕਿਰਪਾ ਕਰ ਦਿੰਦਾ, ਆਪਣੀ ਸਿਫਤ ਦਿੰਦਾ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਭਾਈ ਲਹਿਣੇ ਨੂੰ ਦਿੱਤੀ, ਗੁਰੂ ਅੰਗਦ ਦੇਵ ਬਣਾ ਦਿੱਤਾ। ਬਾਬਾ ਅਮਰਦਾਸ ਨੂੰ ਦਿੱਤੀ, ਗੁਰੂ ਅਮਰਦਾਸ ਬਣ ਗਏ। ਭਾਈ ਜੇਠੇ ਨੂੰ ਦਿੱਤੀ, ਗੁਰੂ ਰਾਮਦਾਸ ਬਣਾ ਦਿੱਤਾ। ਜਿਹਦੇ ਉੱਪਰ ਕਿਰਪਾ ਕਰਦਾ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹਨੂੰ ਪਾਤਸ਼ਾਹਾਂ ਦਾ ਪਾਤਸ਼ਾਹ, ਮਤਲਬ ਬੜੀ ਰਹਿਮਤ ਕਰ ਦਿੰਦਾ, ਬਖਸ਼ਿਸ਼ਾਂ ਕਰ ਦਿੰਦਾ। ਬਸ਼ਰਤੇ ਕਿ ਜ਼ਿੰਦਗੀ ਦੇ ਵਿੱਚ ਅਸੀਂ ਇਹ ਭਾਵਨਾ ਲੈ ਕੇ ਜਾਣਾ ਕਿ ਅਸੀਂ ਉਹਦਾ ਅੰਤ ਨਹੀਂ ਪਾ ਸਕਦੇ, ਔਰ ਹਮੇਸ਼ਾ ਯਾਦ ਰੱਖਣਾ ਕਿ ਰੱਬ ਦੇਖ ਰਿਹਾ, ਪਰਮਾਤਮਾ ਨੇੜੇ ਹੈ। ਤੇ ਸਤਿਗੁਰ ਕਹਿੰਦੇ, ਜਿਹੜਾ ਨੇੜੇ ਸਮਝਦਾ ਕਦੇ ਗਲਤ ਕੰਮ ਨਹੀਂ ਕਰੇਗਾ। ਨਿਕਟ ਬੁੱਝੇ ਸੋ ਬੁਰਾ ਕਿਉ ਕਰੇ। ਪੜ੍ਹ ਲੈਣਾ ਕਾਫੀ ਨਹੀਂ ਹੈ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜੋ ਚੰਗੇ ਕੰਮ ਤੇਰੇ ਦੇਖਦਾ ਤੇ ਮਾੜੇ ਵੀ ਦੇਖਦਾ। ਤੇ ਉਹ ਸਾਰਾ ਕੁਝ ਸਮਰੱਥ ਹੈ ਪ੍ਰਮਾਤਮਾ। ਜਦੋਂ ਉਹਨੂੰ ਨੇੜੇ ਸਮਝਾਂਗੇ ਬੰਦਾ ਗਲਤ, ਅੱਜ ਕੈਮਰਿਆਂ ਤੋਂ ਲੋਕੀ ਡਰਦੇ ਆ, ਬੰਦਿਆਂ ਤੋਂ ਨਹੀਂ ਡਰਦੇ, ਰੱਬ ਤੋਂ ਨਹੀਂ ਡਰਦੇ। ਜਿਹੜਾ ਪ੍ਰਮਾਤਮਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਜਿਹੜਾ ਸਭ ਕੁਝ ਜਾਣਨਹਾਰ ਹੈ ਪ੍ਰਮਾਤਮਾ। ਤੇ ਸਤਿਗੁਰੂ ਕਹਿੰਦੇ ਆ, ਆਨੰਦ ਲਓ, ਅੰਤ ਲੱਭਣ ਜਾਓਗੇ ਨਹੀਂ ਮਿਲੇਗਾ। ਬਾਣੀ ਪੜ੍ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਹੁਣ ਤਾਂ ਬਾਣੀ ਦੇ ਉੱਪਰ ਹੀ ਕਿੰਤੂ ਪਰੰਤੂ ਸ਼ੁਰੂ ਕਰ ਦਿੱਤਾ ਕਿ ਕਿਸੇ ਤਰ੍ਹਾਂ ਸਾਡਾ ਨਾਮ ਆ ਜਾਏ, ਮੀਡੀਆ ਦੇ ਵਿੱਚ ਨਾਮ ਆਏ। ਕੋਈ ਕੁਛ ਬੋਲ ਰਿਹਾ, ਕੋਈ ਕੁਛ ਕਹਿ ਰਿਹਾ, ਕਿਸੇ ਨੂੰ ਕੁਛ ਹੋ ਰਿਹਾ। ਕਿਉਂਕਿ ਜਿੱਦਣ ਤੱਕ ਅਸੀਂ ਇੱਕ ਮਰਿਆਦਾ ਦੇ ਵਿੱਚ ਨਹੀਂ ਆਉਂਦੇ, ਏਕਾ ਬਾਣੀ ਇੱਕ ਗੁਰ ਏਕੋ ਸ਼ਬਦ ਵਿਚਾਰ। ਹੁਣ ਇੱਕ ਹੋਰ ਜਮਾਤ ਚੱਲੀ ਹੋਈ ਹੈ। ਕੱਲ੍ਹ ਮੈਂ ਅਰਦਾਸ ਪਾਈ ਸੀ ਤੇ ਉਹਨਾਂ ਕਿਹਾ ਵੀ ਤੁਸੀਂ ਭਗੌਤੀ ਦਾ ਪਿੱਛਾ ਛੱਡ ਦਿਓ, ਅਕਾਲ ਪੁਰਖ ਬੋਲਿਆ ਕਰੋ। ਮੈਂ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਲਿਖਾ ਦਿਓ, ਤੇ ਕੱਲ੍ਹ ਕਹੋਗੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗੌਤੀ ਸ਼ਬਦ ਉਹ ਵੀ ਕੱਢ ਦਿਓ। ਫਿਰ ਉਹਨੂੰ ਮੈਂ ਹਵਾਲਾ ਦਿੱਤਾ ਵੀ ਭਾਈ ਕਾਹਨ ਸਿੰਘ ਨਾਭਾ ਦੀ ਕਿਤਾਬ ਪੜ੍ਹੋ, ਹਮ ਹਿੰਦੂ ਨਹੀਂ। ਉਹਦੇ ਵਿੱਚੋਂ ਜਦੋਂ ਪੜ੍ਹੋਗੇ ਤੁਹਾਨੂੰ ਪਤਾ ਲੱਗ ਜਾਏ ਕਿਹੜੀ ਭਗੌਤੀ ਦੀ ਗੱਲ ਕੀਤੀ ਹੈ। ਤੇ ਬਾਣੀ ਸੁਖਮਨੀ ਸਾਹਿਬ ਦੇ ਵਿੱਚ ਵੀ ਸ਼ਬਦ ਆਉਂਦੇ। ਤੇ ਪਤਾ ਨਹੀਂ ਕਿਹੜੇ ਪਾਸੇ ਅਸੀਂ ਤੁਰ ਪਏ, ਆਨੰਦ ਲੱਭਣ ਨਹੀਂ, ਅਨੰਤ ਲੱਭਣ ਦਾ ਫਿਰਦੇ ਹਾਂ। ਪਰ ਇਹ ਅੱਤ ਕੀਤੀ ਹੈ ਲੋਕਾਂ ਨੇ। ਪਰ ਇੱਕੋ ਹੀ ਅੱਖਰ ਹੁੰਦਾ ਹੈ, ਟਿੱਪੀ ਹੁੰਦੀ, ਅੱਧਕ ਹੁੰਦਾ ਹੈ, ਅੰਤ ਤੇ ਅੱਤ। ਜਿਹੜਾ ਅੱਤ ਕਰਦਾ ਨਾ, ਫਿਰ ਅੰਤ ਜ਼ਰੂਰ, ਉਹਦਾ ਅੰਤ ਜ਼ਰੂਰ ਹੋ ਜਾਣਾ, ਪਰ ਉਹ ਰੱਬ ਦਾ ਅੰਤ ਨਹੀਂ ਲੱਭ ਸਕਦੇ। ਆ ਬਹੁਤ ਭਾਗਾਂ ਵਾਲੇ ਹੋ, ਕਿਉਂਕਿ ਜੋ ਸਤਿਗੁਰੂ ਮਹਾਰਾਜ ਦੀ ਇਹ ਜਿਹੜੀ ਬਾਣੀ ਹੈ, ਜੇ ਅਸੀਂ ਇਹਨੂੰ ਸਮਝ ਲਈਏ ਕਿ ਸਤਿਗੁਰੂ ਕਿਸ ਭਾਵਨਾ ਦੇ ਨਾਲ, ਕਿਸ ਉਚਾਈਆਂ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਨੇ ਇਹ ਬਖਸ਼ਿਸ਼ਾਂ ਸਾਡੇ ਤੇ ਕੀਤੀਆਂ, ਕਿਉਂਕਿ ਆਪਾਂ ਤਾਂ ਤਿਲ ਮਾਤਰ ਵੀ ਉਸ ਦਾ ਅਰਥ ਨਹੀਂ ਕਰ ਸਕਦੇ, ਇਹ ਤਾਂ ਸਤਿਗੁਰੂ ਜਾਣਦੇ ਆ। ਪਰ ਜਿੰਨੀ ਕੁ ਗੁਰੂ ਸਾਹਿਬ ਸੋਝੀ ਦਿੰਦਾ, ਜਿੱਦਾਂ ਮੱਤ ਦਿੰਦਾ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਉਹ ਤਾਂ ਅਸੀਂ ਵਰਣਨ ਕਰਦੇ ਕਿਉਂਕਿ ਬੁਲਾਉਣ ਵਾਲਾ, ਕਰਨ ਵਾਲਾ ਉਹ ਪਰਮਾਤਮਾ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।